ਆਹ ਦੇਖੋ ਬਾਈ, ਨਗੀਨਾ ਹੀ ਆ ਜਮਾ। ਹਜੇ 8-10 ਦਿਨ ਲੈਂਦੀ ਆ ਬੱਬੂ ਸੂਣ ਦੇ?
ਹਾਂਜੀ ਬਾਈ, ਲੈਂਦੀ ਆ ਜੀ, 10-12 ਦਿਨ ਲਊਗੀ ਜੀ।
10-12 ਦਿਨਾਂ ਦੀ ਹਜੇ ਬਾਈ ਕੱਚੀ ਆ।
ਠੰਡੀ ਸੀਲ ਵੱਛੀ ਆ।
ਆਹ ਦੇਖੋ।
ਕਿਸੇ ਪਾਸੇ ਕੋਈ ਗੱਲ ਨਹੀਂ, ਕਿਵੇਂ ਮਰਜ਼ੀ ਜਵਾਕ ਖੇਡੀ ਜਾਣਾ, ਸਾਡੇ ਨਿੱਕੇ ਨਿੱਕੇ ਜਵਾਕ ਆ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਹਾਂ।
ਕਿਸੇ ਗੱਲ ਦਾ ਵੀ ਆਪਾਂ ਨੂੰ ਕੋਈ।
Ronak dairy farm ਤੇ ਬਾਈ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ ਆ ਗਈ। ਬਾਈ ਬੱਬੂ ਦੇ ਘਰੋਂ ਵੀਡੀਓ ਆ। ਸਾਰੇ ਸ਼ੌਂਕ ਨੂੰ ਭਰਾ ਨੇ ਪਸ਼ੂ ਰੱਖਿਆ, ਕੋਈ ਵਪਾਰ ਵਾਲਾ ਕੰਮ ਨਹੀਂ। ਜਮਾ ਭਲੂਣ ਵੱਛੀ ਸੇਲ ਆ ਬਾਈ, ਬਹੁਤ ਚੰਗੇ ਰਿਕਾਰਡ ਦੀ। ਬਾਈ ਕਹਿੰਦਾ ਦੁੱਧ ਤੋਂ ਵੀ ਸਾਨੂੰ ਪੂਰੀ ਫੁੱਲ ਖਰੀ ਉਤਰੂਗੀ। ਆਪ ਘਰੇ ਪਸ਼ੂ ਪਾਲਕ ਆ, ਤੁਹਾਨੂੰ ਸਾਰੇ ਪਸ਼ੂਆਂ 'ਚ ਨਿਗਾਹ ਮਰਾਵਾਂਗੇ। ਤੇ ਬੋਹੜ ਦੀ ਜੰਨਤ ਦੇਖੋ ਬਾਈ, ਪਸ਼ੂ ਜਮਾ ਐ ਸੁਰਗਾਂ 'ਚ ਰਹਿੰਦੇ ਆ। ਬਾਕੀ ਸਾਰੀ ਆਪਾਂ ਮਾਲਕ ਨਾਲ ਗੱਲਬਾਤ ਕਰਾਉਣੇ ਆ, ਜੋ ਡਿਟੇਲ ਦਊਗਾ ਬਾਈ ਆਪਾਂ ਨੂੰ ਬੱਬੂ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਆ ਜਾ ਬਾਈ, ਸਾਹਮਣੇ ਆ ਜਾ ਬੱਬੂ। ਵੱਛੀ ਕੋਲੇ ਹੋ ਜਾ, ਥੋੜਾ ਜਿਹਾ ਕੋਲੇ ਹੋ ਜਾ ਵੀਰੇ ਉਹਦੇ। ਹੋਰ ਕੀ ਹਾਲ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ?
ਪਹਿਲਾਂ ਤਾਂ ਬਾਈ ਜੀ ਆਪਦਾ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਬਾਈ ਜੀ, ਨਾਮ ਮੇਰਾ ਬੱਬੂ ਆ।
ਹਾਂਜੀ।
ਤੇ ਪਿੰਡ ਸਾਡਾ ਮੌੜ ਖੁਰਦ ਆ।
ਠੀਕ ਆ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂਜੀ, ਤੇ ਮੋਬਾਈਲ ਨੰਬਰ ਹੈ 88721 32648।
ਠੀਕ ਆ ਬਾਈ, ਬਾਕੀ ਵੀਡੀਓ ਦੇ ਉੱਤੇ ਬਾਈ ਦਾ ਮੋਬਾਈਲ ਨੰਬਰ ਚੱਲੀ ਜਾਂਦਾ। ਕੱਲੀ ਬਾਈ ਇੰਨੇ ਸਾਰੇ ਪਸ਼ੂਆਂ ਚੋਂ ਕੱਲੀ ਆਹ ਵਹਿੜ ਹੀ ਸੇਲ ਵਾਸਤੇ ਆ ਨਾ?
ਹਾਂ ਬਾਈ, ਕੱਲੀ ਵਹਿੜ ਹੀ ਸੇਲ ਵਾਸਤੇ।
ਕੋਈ ਵਪਾਰ ਵਾਲਾ ਕੰਮ
ਨਹੀਂ? ਨਹੀਂ, ਕੋਈ ਬਾਈ ਵਪਾਰ ਵਾਲਾ, ਕੋਈ ਘਰੇਲੂ ਬੰਦੇ ਬਾਈ।
ਠੀਕ ਆ ਬਾਈ, ਜੇ ਆਹ ਤੁਹਾਨੂੰ ਵਹਿੜ ਦਿਖਾਉਣੇ ਆ ਸੱਜਣੋ ਆਪਾਂ, ਕਿੰਨੇ ਕੁ ਦਿਨ ਲੈਂਦੀ ਆ ਹਜੇ ਸੂਣ ਦੇ ਇਹ?
ਇਹ ਬਾਈ 10-12 ਦਿਨ ਲਊ ਜੀ ਫਿਰ।
10-12 ਦਿਨ ਲੈਂਦੀ ਆ?
ਹਾਂਜੀ, ਹਾਂ ਬਾਈ।
ਕਿੰਨੀ ਕੁ ਆਸ ਉਮੀਦ ਆ ਵੀ ਕਿੰਨਾ ਕੁ ਦੁੱਧ ਦੇ ਸਕਦੀ ਆ ਬਾਈ? ਪਸ਼ੂ ਰੱਖਿਆ ਇੱਧਰ ਵੀ ਤੂੰ ਬੱਚੀਆਂ।
ਇਹ 20 ਤੋਂ ਉੱਪਰ ਦੁੱਧ ਦੇਊ ਬਾਈ।
ਹੈਂ?
20 ਲੀਟਰ ਦੁੱਧ ਉੱਪਰ ਦੇਊਗੀ।
20 ਲੀਟਰ ਤੋਂ ਉੱਪਰ ਦੀ ਹੈਗੀ ਆ?
ਹਾਂਜੀ, ਹਾਂਜੀ, ਪੂਰੀ।
ਇੱਕ ਵਾਰੀ ਤੋਰ ਲਾ ਬਾਈ, ਮੁੱਲ ਵਾੜੀ ਸਾਰੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਜੇ ਕਿਸੇ ਭਰਾ ਨੇ ਬਾਈ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ ਤਾਂ ਮੇਰਾ ਨੰਬਰ ਆ 7529000631। ਤੇ ਬਾਕੀ ਬੱਬੂ ਬਾਈ ਦਾ ਵੀਡੀਓ ਦੇ ਉੱਪਰ ਮੋਬਾਈਲ ਨੰਬਰ। ਸਿੱਧੀ ਲੈ ਚੱਲ ਬਾਈ, ਕੋਈ ਗੱਲ ਨਹੀਂ। ਆਹ ਦੇਖੋ ਬਾਈ, ਨਗੀਨਾ ਹੀ ਆ ਜਮਾ। ਹਜੇ 8-10 ਦਿਨ ਲੈਂਦੀ ਆ ਬੱਬੂ ਸੂਣ ਦੇ?
ਹਾਂਜੀ ਬਾਈ, ਲੈਂਦੀ ਆ ਜੀ, 10-12 ਦਿਨ ਲਊਗੀ ਜੀ।
10-12 ਦਿਨਾਂ ਦੀ ਹਜੇ ਬਾਈ ਕੱਚੀ ਆ, ਵੱਛੀ ਨੇ ਕੁਛ ਦੀ ਕੁਛ ਹੀ ਬਣ ਜਾਣਾ।
ਪੂਰੀ ਸ਼ੌਂਕ ਨਾਲ ਪਾਲੀ ਹੋਈ ਆ ਬਾਈ ਜੀ।
ਫੇਸ ਫੂਸ ਦਿਖਾ ਦਈਏ ਬਾਈ ਜਮਾ, ਰੋਕ ਲੈ ਇੱਥੇ। ਦੇਖੋ ਬਾਈ, ਕਰੋ ਨਗੀਨਾ ਚੈੱਕ। ਦੇਖ ਅਡਰ। ਟਾਵੇਂ ਪਸ਼ੂ ਨਿਕਲਦੇ ਆ ਇਹੋ ਜਿਹੇ ਟਾਵੇਂ। ਪੈਸਾ ਖਰਚਣਾ ਪੈਂਦਾ, ਚੀਜ਼ਾਂ ਚੰਗੀਆਂ ਤੋਂ ਚੰਗੀਆਂ ਬਈ ਆਪਦੇ ਸਾਰੇ ਹੁੰਦੀਆਂ ਲੈਣ ਦੀਆਂ। ਬੰਨ੍ਹ ਲਾ ਬਾਈ ਇਹਨੂੰ, ਬੰਨ੍ਹ ਲਾ, ਬੰਨ੍ਹ ਲਾ, ਕੋਈ ਗੱਲ ਨਹੀਂ। ਕਰਮਾਂ ਵਾਲੀ ਨੇ ਨਾ ਰੰਗ ਭਾਗ ਹੀ ਲਾ ਲੈਣੇ ਜਿਹਦੇ ਘਰੇ ਜਾਊਗੀ। ਅਡਰ ਉਡਰ ਦੇਖੋ, ਹਜੇ 10-12 ਦਿਨ ਬਾਈ ਕਹਿੰਦਾ ਆਰਾਮ ਨਾਲ ਲੈ ਜੂਗੀ।
ਠੰਡੀ ਸੀਲ ਵੱਛੀ ਆ।
ਆਹ ਦੇਖੋ।
ਕਿਸੇ ਪਾਸੇ ਕੋਈ ਗੱਲ ਨਹੀਂ, ਕਿਵੇਂ ਮਰਜ਼ੀ ਜਵਾਕ ਖੇਡੀ ਜਾਣਾ, ਸਾਡੇ ਨਿੱਕੇ ਨਿੱਕੇ ਜਵਾਕ ਆ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਹਾਂ।
ਕਿਸੇ ਗੱਲ ਦਾ ਵੀ ਆਪਾਂ ਨੂੰ ਕੋਈ ਐ ਜਮੀ ਲੈ ਦੇਖੋ।
ਹਾਂ।
ਕੁਛ ਨਹੀਂ, ਜਮਾ ਪੂਰੀ ਸੀਲ ਆ।
ਤੇ ਬੱਬੂ ਬਾਈ, ਮੁੱਲ ਦੀ ਗੱਲ ਕਰੀਏ ਜਮਾ ਜਾਇਜ਼ ਆ।
ਮੁੱਲ ਬਾਈ ਜਮਾ ਜਾਇਜ਼ ਆ।
ਹਾਂ।
1,40,000 ਰੁਪਇਆ ਬਾਈ।
ਠੀਕ ਆ।
ਹਾਂਜੀ।
ਪੈਸੇ ਪੂਸੇ ਲੱਗੀ ਵੀ ਜਾਂਦੇ ਹੋਣਗੇ?
ਹਾਂ, ਪੈਸੇ ਬਾਈ ਬਹੁਤ ਲੱਗੀ ਜਾਂਦੇ ਵਹਿੜ ਦੇ, ਆਪਾਂ ਬਹੁਤ ਸੋਹਣੇ।
ਠੀਕ ਆ, ਠੀਕ ਆ।
ਹਾਂ, ਵੀ ਆਪਣਾ ਹਾਂ ਬਾਈ, ਛੋਟ ਛੱਪਾ ਕਰਾਂਗੇ ਵਧੀਆ।
1.40 ਚੋਂ ਛੋਟ ਛੱਪਾ ਕਰੇਗਾ? ਠੀਕ ਆ ਵੀਰੇ, ਵੀਡੀਓ ਦੇ ਉੱਤੇ ਮੋਬਾਈਲ ਨੰਬਰ ਚੱਲੀ ਜਾਂਦਾ।
ਖੁੱਲ੍ਹੇ ਦਿਲ ਨਾਲ ਕਰਾਂਗੇ
1,40,000 ਸੱਜਣੋ ਮੁੱਲ ਆ। ਭਲੂਣ ਵਹਿੜ ਆ, ਬਾਕੀ ਕੱਦ ਵਿੱਡ ਦੇਖੋ, ਵੱਛੀ ਬਹੁਤ ਵੱਡੀ ਆ।
ਇਹ ਗੱਲ ਨੂੰ ਬਾਈ ਕੋਈ ਉਹ ਨਹੀਂ, ਪੂਰੀ ਸ਼ੌਂਕ ਨਾਲ ਪਾਲੀ ਹੋਈ ਬੱਚੀ ਆ ਤੇ ਪੂਰੀ ਚੰਗੀ ਵਹਿੜ ਆ ਗਈ।
ਹੂੰ ਹੂੰ
25 30 ਲੀਟਰ ਦੁੱਧ ਦੇਊਗੀ ਵਧੀਆ ਹਜੇ 10 12 ਕਹਿੰਦੇ।
ਬਾਕੀ ਸੱਜਣੋ, ਕਿਸੇ ਵੀ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰਨੀ ਤੁਹਾਡਾ ਹੱਕ ਆ ਤੇ ਵੀਡੀਓ 'ਚ ਪਸ਼ੂ ਦਿਖਾਉਣਾ ਸਾਡਾ ਫਰਜ਼ ਆ ਬਾਈ। ਜਿਹੜੀ ਵੀ ਜਾਣਕਾਰੀ ਦਿੰਦਾ ਮਾਲਕ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਆ ਕੇ ਤਸੱਲੀ ਕਰਨੀ, ਪਸ਼ੂ ਖਰੀਦਣਾ, ਪੈਸੇ ਲਾਉਣੇ, ਉਹ ਆਪਣੇ ਤੇ ਰਹਿ ਜਾਂਦਾ ਸਾਰਾ ਬਾਈ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।